ਗੁੱਡ ਮਾਰਨਿੰਗ ਫਰੈਂਡਸ, ਅੱਜ ਆਪਾਂ ਗੱਲ ਕਰਾਂਗੇ ਹੋਮਿਓਪੈਥੀ 6x3x1 high power formula ਬਾਰੇ। ਇਹ ਉਹਨਾਂ ਪੁਰਸ਼ਾਂ ਵਾਸਤੇ ਬਹੁਤ ਜ਼ਿਆਦਾ ਕਾਰਗਰ ਆ ਜਿਨ੍ਹਾਂ ਨੂੰ ਸੀਘਰਪਤਨ ਦੀ ਕਮੀ ਆ, ਫੀਲਿੰਗ ਦੀ ਕਮੀ ਆ, ਜਿਸ ਕਾਰਨ ਸਰੀਰਕ ਥਕਾਨ ਤੇ ਮਾਨਸਿਕ ਥਕਾਨ ਬਹੁਤ ਜ਼ਿਆਦਾ ਰਹਿੰਦੀ ਆ। 80% premature ejaculation and erectile dysfunction ਦੀ ਸਮੱਸਿਆ ਦਿਮਾਗੀ ਪ੍ਰੋਬਲਮ ਕਰਕੇ ਹੁੰਦੀ ਆ, ਦਿਮਾਗੀ ਸਟ੍ਰੈਸ ਕਰਕੇ ਹੁੰਦੀ ਆ। ਇਹ ਜਿਹੜਾ ਫਾਰਮੂਲਾ ਵਾ, ਦਿਮਾਗ ਚੋਂ ਨੈਗੇਟਿਵ ਵਿਚਾਰਾਂ ਨੂੰ ਦੂਰ ਕਰੂਗਾ, ਜਿਸ ਕਾਰਨ ਮਾਨਸਿਕ ਤਣਾਅ ਤੇ ਸਰੀਰਕ ਤਣਾਅ ਘਟੂਗਾ। ਇਹ ਫਾਰਮੂਲਾ ਟੈਸਟੋਸਟੇਰੋਨ ਹਾਰਮੋਨ ਨੂੰ ਬਹੁਤ ਜ਼ਿਆਦਾ ਵਧਾਊਗਾ। ਫਾਰਮੂਲਾ ਨੋਟ ਕਰੋ, ਇਹ ਪੁਰਸ਼ਾਂ ਵਾਸਤੇ ਆ ਜਿਹਨੂੰ ਜਿਹਨੂੰ ਟਾਇਮਿੰਗ ਦੀ ਕਮੀ ਆ, ਸੀਘਰਪਤਨ ਦੀ ਕਮੀ ਆ। ਪਹਿਲੀ ਦਵਾਈ ਹੈਗੀ ਲਾਈਕੋਪੋਡੀਅਮ 30 ਪਾਵਰ, ਕੈਲੀਡੋਨੀਅਮ 30 ਪਾਵਰ, ਐਗਨਸ ਕਾਸਟਸ 30 ਪਾਵਰ, ਓਨਸੋਡੀਅਮ 30 ਪਾਵਰ ਤੇ ਕਨੋਡੀਆ 30 ਪਾਵਰ ਤੇ ਕਾਲੀਫੋਸ 30 ਪਾਵਰ। ਇਹ 6 ਦਵਾਈਆਂ ਵਾ ਤੇ 3X ਹੈਗਾ ਵਾ ਡਿਮੈਨਾ ਮਦਰ ਟਿੰਕਚਰ, ਅਸ਼ਵਗੰਧਾ ਮਦਰ ਟਿੰਕਚਰ ਤੇ ਜੈਨਸਿੰਗ ਮਦਰ ਟਿੰਕਚਰ ਤੇ 1X ਹੈਗਾ ਜੋਹੇਨੀਅਮ। ਉਹਨਾਂ ਸਾਰਿਆਂ ਨੂੰ ਜਿਹੜੇ 5 ਫਾਰਮੂਲਾ ਵਾ, ਲਾਈਕੋਪੋਡੀਅਮ ਵਾਲਾ ਫਾਰਮੂਲਾ ਵਾ, ਉਹਨਾਂ ਨੂੰ 100 ml ਵਿੱਚ 15 15 ml ਪਾ ਕੇ 90 ml ਬਣੂ, ਸਟ੍ਰੋਕ ਮਾਰ ਕੇ ਰੱਖ ਲੈਣਾ। ਦੋ ਡ੍ਰੌਪਸ ਸੁਬਾਹ, ਦੋ ਡ੍ਰੌਪਸ ਦੁਪਹਿਰੇ ਤੇ ਦੋ ਡ੍ਰੌਪਸ ਸ਼ਾਮ ਨੂੰ। ਜਿਹੜਾ 3X ਆ, ਡਿਮੈਨਾ, ਅਸ਼ਵਗੰਧਾ ਤੇ ਜੈਨਸਿੰਗ ਆ, ਉਹਨਾਂ ਨੂੰ 100 ml ਵਿੱਚ 30 30 ml ਪਾ ਕੇ ਰੱਖ ਲੈਣਾ। 10 ਡ੍ਰੌਪਸ ਸੁਬਾਹ, 10 ਡ੍ਰੌਪਸ ਸ਼ਾਮ ਨੂੰ, 10 ਡ੍ਰੌਪਸ ਦੁਪਹਿਰੇ। ਜਿਹੜਾ 1 ਪਾਵਰ 1X ਜਹੇਨੀਅਮ, ਦੋ ਟੈਬਲੇਟ ਸੁਬਾਹ ਤੇ ਦੋ ਟੈਬਲੇਟ ਸ਼ਾਮ ਨੂੰ। ਲਗਾਤਾਰ ਇਸ ਨੂੰ 3 ਤੋਂ 6 ਮਹੀਨੇ ਲਗਾਤਾਰ ਫਾਰਮੂਲੇ ਨੂੰ ਵਰਤੋ। ਟਾਈਮਿੰਗ ਦੀ ਸਮਝੋ, ਜਿਹਨਾਂ ਨੂੰ ਟਾਈਮਿੰਗ ਦੀ ਸਮੱਸਿਆ ਵਾ, ਟਾਈਮਿੰਗ ਬਹੁਤ ਜ਼ਿਆਦਾ ਵਧੂਗੀ, ਸੀਘਰਪਤਨ ਦੀ ਸਮੱਸਿਆ ਠੀਕ ਹੋਊਗੀ, ਫੀਲਿੰਗ ਵਧੂਗੀ। ਇਹ ਬਹੁਤ ਵਧੀਆ ਕਾਰਗਰ ਹੋਮਿਓਪੈਥੀ ਨੁਕਤਾ ਜੀ।